ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਪੰਜਾਬ ਦੇ, ਇੰਡੀਆ ਦੇ ਨੌਜਵਾਨ ਨੂੰ ਸਪੋਰਟਸ ਵੱਲ ਇਨਕਰੇਜ ਕਰਨ ਦੇ ਲਈ ਉਪਰਾਲੇ ਕੀਤੇ ਜਾਂਦੇ ਨੇ, ਉਸੇ ਤਰ੍ਹਾਂ ਸੋਫਟ ਟੈਨਿਸ ਐਸੋਸੀਏਸ਼ਨ ਪੰਜਾਬ ਨੇ ਇੱਕ ਸਪੋਰਟਸ ਮੀਟ ਦਾ ਆਯੋਜਨ ਕੀਤਾ ਆ ਕਿ ਜਿਹੜੀ ਲਗਾਤਾਰ ਪੰਜਾਬ ਤੋਂ ਕਪੂਰਥਲੇ ਤੋਂ ਸਟਾਰਟ ਹੋਈ ਸੀ ਤੇ ਅੱਜ ਆਲ ਓਵਰ ਇੰਡੀਆ ਦੇ ਵਿੱਚ ਚੱਲਦੀ ਹੋਈ 18ਵੀਂ ਸਪੋਰਟਸ ਮੀਟ, ਸੋਫਟ ਟੈਨਿਸ ਦੀ ਮੀਟ ਇਹ ਲੁਧਿਆਣੇ ਦੇ ਵਿੱਚ ਕਰਾਈ ਜਾ ਰਹੀ ਹੈ, ਜਿਹਦਾ ਕਿ ਵੈਨਿਊ AIPL ਰੱਖਿਆ ਗਿਆ ਹੈ ਤੇ ਇਸ ਦੀ ਓਪਨਿੰਗ ਕੱਲ ਯਾਨੀ 27 ਮਾਰਚ 5:30 ਵਜੇ ਕੀਤੀ ਜਾਏਗੀ, ਜਿਸ ਦੇ ਵਿੱਚ ਓਪਨਿੰਗ ਦੇ ਵਿੱਚ ਸਾਡੇ ਆਨਰੇਬਲ ਅਮਰਿੰਦਰ ਸਿੰਘ ਰਾਜਾ ਵੜਿੰਗ, MP ludhiana ਅਤੇ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਉਹਨਾਂ ਦੇ ਨਾਲ ਸਾਡੇ ਆਨਰੇਬਲ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਹਲਕੇ ਗਿੱਲ ਦੇ MLA Jagjivan Singh Sangowal, MLA Atamnagar Kulwant Singh Sidhu, MLA central Ashok ਪੱਪੀ ਪ੍ਰਾਸ਼ਰ ਜੀ, MLA north ਸਾਡੇ ਮਦਨ ਲਾਲ ਬੱਗਾ ਜੀ ਤੇ ਉਹਨਾਂ ਦੇ ਨਾਲ ਬਹੁਤ ਹੀ ਰਿਸਪੈਕਟਡ ਸਾਡੇ ਲੁਧਿਆਣੇ ਕਮਿਸ਼ਨਰੇਟ ਦੇ ਕਮਿਸ਼ਨਰ ਸਾਹਿਬ ਕੁਲਦੀਪ ਸਿੰਘ ਚਹਿਲ ਜੀ ਤੇ ਉਹਨਾਂ ਦੇ ਨਾਲ ਹੀ ਹਿਮਾਂਸ਼ੂ ਜੈਨ ਜੀ, ਜੋ ਇਸ ਓਪਨਿੰਗ ਸੈਰੇਮਨੀ ਦੇ ਵਿੱਚ ਮੇਨ ਪਾਰਟ ਨਿਭਾ ਕੇ ਓਪਨਿੰਗ ਇਹਦੀ ਕਰਨਗੇ। ਇਸ ਦਾ ਆਯੋਜਨ ਸੋਫਟ ਟੈਨਿਸ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ 600 ਦੇ ਕਰੀਬ ਸਪੋਰਟਸਮੈਨ ਯਾਨੀ ਕਿ ਸਟੂਡੈਂਟਸ ਅਤੇ ਬੱਚੇ ਪਾਰਟਿਸਪੇਟ ਕਰਨ ਜਾ ਰਹੇ ਨੇ। ਇੰਡੀਆ ਦੀਆਂ 28 ਸਟੇਟਸ ਦੇ ਵਿੱਚੋਂ ਇਹ ਆ ਰਹੇ ਨੇ, ਜਿਨ੍ਹਾਂ ਦਾ ਰਹਿਣ ਦਾ, ਖਾਣ ਪੀਣ ਦਾ ਅਤੇ ਟਰਾਂਸਪੋਰਟੇਸ਼ਨ ਦਾ ਇੰਤਜ਼ਾਮ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਆ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਏ ਤੇ ਉਹ ਸਹੀ ਤਰੀਕੇ ਦੇ ਨਾਲ ਖੇਡ ਕੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨ। ਅਸੀਂ ਪੰਜਾਬ ਦੇ ਉੱਤੇ ਬਹੁਤ ਆਸ ਰੱਖਦੇ ਹਾਂ ਕਿ ਪੰਜਾਬ ਦੀ ਟੀਮ ਨੇ ਬਹੁਤ ਹੀ ਕੜੀ ਮਿਹਨਤ ਕੀਤੀ ਹੈ ਤੇ ਸਾਡਾ ਵਿਸ਼ਵਾਸ ਹੈ ਕਿ ਪੰਜਾਬ ਦੀ ਟੀਮ ਇਸ ਦੇ ਵਿੱਚ ਅੱਵਲ ਆ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇਗੀ। ਤੇ ਇਸ ਦੇ ਵਿੱਚ ਮੇਨ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਮੇਨ ਫੰਕਸ਼ਨ ਰੱਖਿਆ ਗਿਆ ਆ, ਉਹ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ, ਜਿਸ ਤਰ੍ਹਾਂ ਕਿ ਸ਼ੁਰੂਆਤੀ ਭੰਗੜਾ ਅਤੇ ਗਿੱਧਾ ਤੇ ਸਾਡੇ ਪੰਜਾਬ ਦੇ ਮਾਰਸ਼ਲ ਆਰਟ, ਜਿਸ ਨੂੰ ਗੱਤਕਾ ਕਿਹਾ ਜਾਂਦਾ ਆ, ਉਹਦੇ ਨਾਲ welcome ਕੀਤਾ ਜਾਏਗਾ ਤੇ ਇਨੌਗਰੇਸ਼ਨ ਆਰੰਭ ਕੀਤੀ ਜਾਏਗੀ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪੰਜਾਬ ਦੀ ਟੀਮ ਇਸ ਦੇ ਵਿੱਚੋਂ ਜੋ ਉਹਨਾਂ ਨੇ ਕੜੀ ਮਿਹਨਤ ਕੀਤੀ ਹੈ, ਉਹ ਇਹ ਟਾਈਟਲ ਨੂੰ ਹਾਸਲ ਕਰੇਗੀ। ਇਸ ਦੇ ਵਿੱਚ ਕੜੀ ਮਿਹਨਤ ਕੀਤੀ ਗਈ ਹੈ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਸ਼੍ਰੀ ਨਰਿੰਦਰ ਸਿੰਘ ਜੀ ਵੱਲੋਂ, ਵਾਈਸ ਪ੍ਰੈਜ਼ੀਡੈਂਟ ਹਰਪ੍ਰੀਤ ਸੰਧੂ ਜੀ ਵੱਲੋਂ ਅਤੇ ਸੈਕਟਰੀ ਸੰਜੇ ਜੈਨ ਜੀ, ਰਕੇਸ਼ ਜੀ ਅਤੇ ਯੂਥ ਦੀ ਸਾਰੀ ਟੀਮ ਜੋ ਰਾਤ ਦਿਨ ਲੱਗ ਕੇ ਇਸ ਮੀਟ ਨੂੰ ਮੁਕੰਮਲ ਕਰਨ ਦੇ ਲਈ ਅੱਜ ਫਾਈਨਲ ਸਟੇਜ ਤੇ ਪਹੁੰਚ ਚੁੱਕੀ ਹੈ। ਤੇ ਅਸੀਂ ਮੀਡੀਆ ਦੇ ਅੱਗੇ ਇੱਕ ਰਿਕੁਐਸਟ ਕਰਦੇ ਹਾਂ ਕਿ ਜਿਹੜਾ 27 ਤਰੀਕ ਤੋਂ ਲੈ ਕੇ 31 ਤੱਕ ਇਹ ਸਪੋਰਟਸ ਮੀਟ ਚੱਲਣੀ ਹੈ ਸੋਫਟ ਟੈਨਿਸ ਦੀ, ਉਹਦੇ ਵਿੱਚ ਕਾਈਂਡਲੀ ਇਹਦੀ ਕਵਰੇਜ ਕੀਤੀ ਜਾਏ ਤਾਂ ਕਿ ਜਿੱਥੇ ਦੁਨੀਆ ਦੇ ਵਿੱਚ ਇਹ ਖਬਰ ਪਹੁੰਚਣੀ ਹੈ, ਉੱਥੇ ਇੰਡੀਆ ਦੇ ਕੋਨੇ-ਕੋਨੇ ਤੱਕ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਹ ਪਹੁੰਚੇ, ਤਾਂ ਕਿ ਹੋਰ ਵੀ ਨੌਜਵਾਨ ਐਨਕਰੇਜ ਹੋ ਕੇ ਸਪੋਰਟਸ ਵੱਲ ਧਿਆਨ ਦੇਣ ਅਤੇ ਸਾਡੀ ਜਿਹੜੀ ਜਵਾਨੀ ਹੈ ਉਹ ਤੰਦਰੁਸਤ ਅਤੇ ਸਪੋਰਟਸ ਵਾਲੀ ਅੱਗੇ ਵਧ ਕੇ ਆਏ।
ਇਹਦੇ ਸਾਡੇ ਜਿਹੜੀ ਫੈਡਰੇਸ਼ਨ ਵੱਲੋਂ ਕੈਟਾਗਰੀ ਹੁੰਦੀ ਹੈ, ਨੈਸ਼ਨਲ ਰੂਲ ਦੇ ਮੁਤਾਬਕ senior category, junior category, sub junior category ਹੁੰਦੀ ਹੈ। ਇਹ ਜਿਹੜੀ ਕੈਟਾਗਰੀ ਹੈ ਸਬ ਜੂਨੀਅਰ ਦੇ ਅੰਡਰ 15 ਜਿਹੜੇ ਹੈ ਆਲ ਓਵਰ ਇੰਡੀਆ ਦੇ 15 ਸਾਲ ਤੋਂ ਘੱਟ ਵਾਲੇ ਬੱਚੇ ਪਾਰਟਿਸਿਪੇਟ ਕਰ ਰਹੇ ਹੈ। ਉਹਦੇ ਵਿੱਚ ਸਾਡੇ ਕੋਲ 26 ਸਟੇਟਾਂ ਦੀ ਕਨਫਰਮੇਸ਼ਨ ਹੋ ਗਈ, ਟੋਟਲ 28 ਸਟੇਟਾਂ ਨੇ ਪਾਰਟਿਸਿਪੇਟ ਕਰਨਾ ਹੈ ਤੇ ਦੋ ਕੱਲ੍ਹ ਹੋ ਜਾਣਗੀਆਂ। ਤਾਂ ਇਹਦੇ ਵਿੱਚ 600 ਦੇ ਕਰੀਬ ਸਾਡੇ ਕੋਲ ਜਿਹੜਾ ਪਲੇਅਰ ਹੈ ਆਲ ਓਵਰ ਇੰਡੀਆ ਤੋਂ ਪਹੁੰਚਿਆ ਹੈ। ਤੇ ਇਹਦੇ ਵਿੱਚ ਸਾਡੇ ਜਿਹੜੇ ਕੈਟਾਗਰੀ ਵਿੱਚ ਟੀਮ ਇਵੈਂਟ ਹੁੰਦਾ ਆ, ਸਿੰਗਲ ਹੁੰਦਾ ਆ, ਮਿਕਸ ਡਬਲ ਹੁੰਦਾ, ਡਬਲ ਹੁੰਦਾ ਆ। ਇਹ ਚਾਰ ਇਵੈਂਟ ਸਾਡੇ ਇਸ ਵਿੱਚ ਖੇਡੇ ਜਾਣਗੇ।
ਪ੍ਰਾਈਜ਼ ਦੀ ਗੱਲ ਕਰੀਏ?
ਪ੍ਰਾਈਜ਼ ਵਿੱਚ ਸਾਡੇ ਜੀ ਗੋਲਡ ਮੈਡਲ ਹੁੰਦਾ ਆ, ਸਿਲਵਰ ਹੁੰਦਾ ਆ, ਬ੍ਰਾਊਨ ਹੁੰਦਾ, ਬ੍ਰਾਊਨ ਦੇ ਦੋ ਹੁੰਦੇ ਆ। ਇਹਦੇ ਵਿੱਚ ਸਾਡਾ ਜਿਹੜਾ ਜੋ ਰੂਲਿੰਗ ਬਣੀ ਹੋਈ ਆ, ਉਸ ਵਿੱਚ ਸਰਟੀਫਿਕੇਟ ਦਾ ਹੁੰਦਾ, ਉਹ ਨੌਕਰੀ ਲਈ, ਸਪੋਰਟਸ ਦੀ ਪੜ੍ਹਾਈ ਲਈ ਜਾਂ ਅੱਗੇ ਵਧਣ ਲਈ ਬੱਚਿਆਂ ਦੇ ਕੰਮ ਇੰਟਰਨੈਸ਼ਨਲੀ ਕੰਮ ਆਉਂਦਾ।
ਸਰ, ਇਹ ਬੁਆਏ ਵਾਸਤੇ ਆ ਕਿ ਦੋਨੇ ਮਿਕਸ?
ਮੈਂ ਬੁਆਏਜ਼ ਐਂਡ ਗਰਲ ਦੋਨਾਂ ਲਈ ਹੈ।
ਕੀ ਕਹਿਣਾ ਚਾਹ ਰਹੇ ਹੋ ਸਾਡੇ ਵਾਸਤੇ?
ਹਾਂਜੀ?
ਕੀ ਕਹਿਣਾ ਚਾਹ ਰਹੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਅਸੀਂ ਇਸ ਗੇਮ ਨੂੰ ਪਿਛਲੇ 20 ਸਾਲਾਂ ਤੋਂ ਕਰ ਰਹੇ ਹਾਂ ਔਰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ। ਤਾਂ ਸਾਨੂੰ ਉਮੀਦ ਹੈ ਵੀ ਨਸ਼ਿਆਂ ਮੁਕਤ ਪੰਜਾਬ ਦਾ ਜੋ ਨਾਅਰਾ ਸਾਡਾ, ਉਸ ਨੂੰ ਮੱਦੇਨਜ਼ਰ ਰੱਖਦੇ ਅਸੀਂ ਇਸ ਨੈਸ਼ਨਲ ਨੂੰ ਕਰਵਾ ਰਹੇ ਹਾਂ, ਤਾਂ ਅਸੀਂ ਇਸ ਵਿੱਚ ਕਾਮਯਾਬ ਵੀ ਹੋਵਾਂਗੇ ਔਰ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੀ ਜਿਹੜੀ ਗੇਮ ਹੈ ਖੇਡੀ ਜਾਂਦੀ ਹੈ ਔਰ ਸਾਨੂੰ ਖੁਸ਼ੀ ਹੈ ਸਾਡੀ ਜਿਹੜੀ ਬਾਡੀ ਹੈ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਅਸੀਂ ਪੰਜਾਬ ਗੌਰਮੈਂਟ ਤੋਂ ਵੀ ਮੰਗ ਕਰਦੇ ਹਾਂ ਵੀ ਇਸ ਗੇਮ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਜੋ ਉਹਦੇ ਬਣਦੇ ਹੱਕ ਦਿੱਤੇ ਜਾਣ, ਤਾਂ ਜੋ ਬੱਚਿਆਂ ਨੂੰ ਜਿਹੜਾ ਫਿਊਚਰ ਆ ਵਧੀਆ ਬਣ ਸਕੇ ਔਰ ਹੱਕ ਮਿਲ ਸਕੇ।
ਸਰ, ਟਾਈਮਿੰਗ ਕੀ ਰਹੇਗੀ ਗੇਮ ਦੀ?
ਟਾਈਮਿੰਗ ਇਹਦੀ ਜੀ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਮੈਚ ਹੋਣਗੇ ਜੀ।
ਕਿੰਨੇ ਦਿਨ ਚੱਲੇਗੀ?
ਇਹ 5 ਦਿਨ ਚੱਲੂਗੀ, 27 ਮਾਰਚ ਤੋਂ ਲੈ ਕੇ 31 ਮਾਰਚ ਤੱਕ।